ਜਿਹੜੀ ਅ, ਯੁੱਧ ਨਸ਼ਿਆਂ ਵਿਰੁੱਧ ਜਿਹੜੀ ਅ, ਫਿਰੋਜ਼ਪੁਰ ਪੁਲਿਸ ਵੱਲੋਂ ਜਿਹੜਾ ਕਾਰਵਾਈ ਅ, ਕੀਤੀ ਜਾ ਰਹੀ ਹੈ ਨਸ਼ਿਆਂ ਦੇ ਖਿਲਾਫ, ਉਹਦੇ ਵਿੱਚ ਇੱਕ ਬੜੀ ਵਧੀਆ ਅ, ਕਾਮਯਾਬੀ ਮਿਲੀ ਜਦੋਂ ਸਾਡੇ ਡੀਐਸਪੀ ਸਿਟੀ, ਇਹਨਾਂ ਦੀ ਟੀਮ, ਐਸਐਚਓ ਸਦਰ ਤੇ ਸਾਰੀ ਟੀਮ ਵੱਲੋਂ ਅ, ਇੱਕ ਮੁਕੱਦਮਾ ਨੰਬਰ ਅ, ਦੋ ਸੌ ਛਿਹੱਤਰ ਥਾਣਾ ਸਦਰ ਐਨਡੀਪੀਐਸ ਐਕਟ ਦੇ ਵਿੱਚ ਦਰਜ ਕਰਕੇ ਰਮਨਦੀਪ ਉਰਫ ਰਮਨੀ ਤੇ ਇੱਕ ਉਸ ਤੋਂ ਉਹਨੂੰ ਗ੍ਰਿਫਤਾਰ ਕੀਤਾ ਤੇ ਉਹ ਤੋਂ ਅੱਠ ਸੌ ਤਰੇਹਠ ਗ੍ਰਾਮ ਆਈਸ ਬਰਾਮਦ ਹੋਈ ਹੈ ਤੇ ਇੱਕ ਮੋਟਰਸਾਈਕਲ ਹੈ, ਦੋ ਮੋਬਾਈਲ ਫੋਨ ਹੈ ਤੇ ਇਹ ਇਹਦੇ ਤੋਂ ਬਰਾਮਦ ਹੋਇਆ ਜਦੋਂ ਨਾਕਾਬੰਦੀ ਕੀਤੀ ਹੋਈ ਸੀ। ਨਾਕਾਬੰਦੀ ਦੌਰਾਨ ਜਦੋਂ ਇਨਫੋਰਮੇਸ਼ਨ ਵੀ ਸੀ ਇਹਨਾਂ ਕੋਲ ਵੀ ਇਹ ਬੰਦਾ ਗਲਤ ਇਹਨਾਂ ਚੀਜ਼ਾਂ ਦੇ ਵਿੱਚ ਇਨਵੋਲਵਡ ਹੈ, ਤੇ ਇਸ ਤੋਂ ਬਾਅਦ ਜਦੋਂ ਹੋਰ ਜਿਹੜੀ ਇਹਦੀ ਪੁੱਛਗਿੱਛ ਕਰ ਰਹੇ ਸੀ ਤਾਂ ਉੱਥੇ ਹੀ ਸਾਨੂੰ ਪਤਾ ਲੱਗਿਆ ਵੀ ਇਹਦੇ ਕੋਲੋਂ ਦੋ ਜਣੇ ਜਿਹੜੇ ਇਸ ਤੋਂ ਲੈ ਕੇ ਜਾਣਗੇ, ਜਿਹੜੇ ਬਠਿੰਡਾ ਸਾਈਡ ਤੋਂ ਆ, ਉਹ ਦੋ ਜਣੇ ਵੀ ਗ੍ਰਿਫਤਾਰ ਕਰਨ ਦੇ ਵਿੱਚ, ਜਿਨ੍ਹਾਂ ਦਾ ਨਾਮ ਪਿੰਦਰ ਸਿੰਘ ਤੇ ਸ਼ਿਵਿੰਦਰ ਸਿੰਘ, ਪੁੱਤਰ ਤੇਜ ਸਿੰਘ ਹੈ ਸ਼ਿਵਿੰਦਰ ਸਿੰਘ ਤੇ ਜਿਹੜਾ ਪਿੰਦਰ ਸਿੰਘ ਹੈ ਪੁੱਤਰ ਜਸਮੇਲ ਸਿੰਘ, ਦੋਨੇ ਵਾਸੀਆਂ ਦਾਨ ਸਿੰਘ ਵਾਲਾ, ਅ, ਥਾਣਾ ਨਈਆਂ ਵਾਲਾ ਬਠਿੰਡੇ ਦੇ ਵਿੱਚ ਹੈ, ਉੱਥੋਂ ਦੇ ਹੈ ਤੇ ਇਹਨਾਂ ਨੂੰ ਗ੍ਰਿਫਤਾਰ ਕਰਨ ਦੇ ਵਿੱਚ ਵੀ ਕਾਮਯਾਬੀ ਹਾਸਲ।
ਇਹ ਮਾਲ
ਇਹ ਅੱਠ ਸੌ ਤਰੇਹਠ ਗ੍ਰਾਮ ਆਈਸ ਜਿਹੜੀ ਇਹਨਾਂ ਤੋਂ ਬਰਾਮਦ ਹੋਈ।
ਕਿੱਥੋਂ ਲੈ ਕੇ ਆਏ ਸਰ ਇਹ?
ਇਹ ਜਿਹੜੀ ਇਹਨਾਂ ਦੇ ਪੁੱਛਗਿੱਛ ਜਦੋਂ ਚੱਲ ਰਹੀ ਸੀ, ਉਹਦੇ ਵਿੱਚ ਜਿਹੜਾ ਇੱਕ ਮੇਨ ਇਹਨਾਂ ਦਾ ਬੰਦਾ ਜਿਹੜਾ ਪਿਛਲਾ ਅ, ਪਿੰਡ ਅ, ਇਹ ਕਿਹੜਾ ਸੀਗਾ ਜਿਹੜਾ ਇਹਨਾਂ ਨੂੰ,
ਅਲੀ ਹੈ ਜੀ, ਪਾਕਿਸਤਾਨ।
ਹਾਂ, ਪਾਕਿਸਤਾਨ ਤੋਂ ਇੱਕ ਬੰਦਾ ਜਿਹੜਾ ਇਹਨਾਂ ਦਾ ਮੇਨ, ਜਿਹੜੇ ਬੰਦੇ ਨੇ ਸਪਲਾਈ ਇਹਨਾਂ ਨੂੰ ਕਰਵਾਈ ਆ, ਉਹ ਅਲੀ ਨਾਂ ਦਾ ਬੰਦਾ ਸੀ ਪਾਕਿਸਤਾਨ ਤੋਂ। ਉਹਦੇ ਨਾਲ ਇਹਨਾਂ ਦੇ ਤਾਲਮੇਲ ਚੱਲ ਰਿਹਾ ਸੀ ਤੇ ਫੋਨ ਤੇ ਇਹਨਾਂ ਦੀਆਂ ਸਾਰੀਆਂ ਜਿਹੜੀਆਂ ਅ, ਆਪਸ ਵਿੱਚ ਚੈਟਸ ਹੈ, ਆਪਸ ਵਿੱਚ ਵੌਇਸ ਨੋਟਸ ਹੈ, ਆਪਸ ਵਿੱਚ ਜਿਹੜੇ ਫੋਨ ਕਰ ਰਹੇ ਸੀ ਉਹਦੇ ਵਿੱਚ ਸੀ। ਉਸ ਨੇ ਅੱਗੇ ਕੰਟੈਕਟ ਜਿਹੜੇ ਦੋ ਜਣੇ ਬਠਿੰਡੇ ਤੋਂ ਆਉਣੇ ਸੀ ਉਹਨਾਂ ਨਾਲ ਕਰਾਇਆ ਤੇ ਉਹਨਾਂ ਨੇ ਆਉਂਦਿਆਂ ਨੂੰ ਹੀ ਆਪਣੇ ਬੜੇ ਵਧੀਆ ਆਪਰੇਸ਼ਨ 'ਚ ਇਹਨਾਂ ਨੇ ਸਾਡੇ ਐਸਐਚਓ ਸਦਰ ਵੱਲੋਂ ਇਹਨਾਂ ਨੂੰ ਉਹਨਾਂ ਨੂੰ ਵੀ ਗ੍ਰਿਫਤਾਰ ਕਰ ਲਿਆ।
ਸਰ।
ਜਿਹੜੀ ਪੁੱਛਗਿੱਛ ਹੋਈ ਹੈ ਵੀ ਇਹ ਉਸ ਨੂੰ ਡਰੋਨ ਰਾਹੀਂ ਨਹੀਂ, ਇਸ ਨੂੰ ਵੈਸੇ ਇਸਨੇ ਅ, ਕਿਸੇ ਅ, ਆਪਣੇ ਡਰੋਨ ਤੋਂ ਡਰੋਨ ਰਾਹੀਂ ਨਹੀਂ ਆਈ। ਰਮਨਦੀਪ ਹੈ ਉਰਫ ਰਮਨੀ, ਇਹ ਬਾਈ ਸਾਲ ਦਾ ਹੈ ਤੇ ਇਹ ਹਬੀਬਕੇ ਦਾ ਹੈ ਤੇ ਇਹਦੇ ਉੱਤੇ ਪਹਿਲਾ ਮੁਕੱਦਮਾ ਨੰਬਰ ਦੋ ਸੌ ਪੱਚੀ ਆਰਮਜ਼ ਐਕਟ ਦਾ ਤੇ ਐਨਡੀਪੀਐਸ ਐਕਟ ਦਾ ਫਾਜ਼ਿਲਕਾ ਦੇ ਵਿੱਚ ਦਰਜ ਹੈ ਤੇ ਸਦਰ ਥਾਣਾ ਸਦਰ ਫਾਜ਼ਿਲਕਾ, ਤੇ ਦੂਸਰਾ ਮੁਕੱਦਮਾ ਇਹਦੇ ਤੇ ਏਐਨਟੀਐਫ ਵੱਲੋਂ ਸੈਕਟਰ ਬਹੱਤਰ ਮੋਹਾਲੀ ਦੇ ਵਿੱਚ ਸੌ ਗ੍ਰਾਮ ਉਸ ਤੋਂ ਉਦੋਂ ਹੈਰੋਇਨ ਬਰਾਮਦ ਹੋਈ ਸੀ।